ਕਿ ਜਿਹੜਾ ਇੱਕ ਡੈਡ ਬਡੀ ਸੀਜੀ ਨੂੰ ਜਮਸਾਪੁਰੋਂ ਨਗਰ ਆ ਰੋਡ ਜਾਂਦਾ ਤੇ ਉਹਦੇ ਉੱਤੇ ਅਸੀਂ ਕਾਰਜ ਕਰਦੇ ਹਾਂ ਉਹਦੇ ਬੇਟੇ ਨੇ ਮੈਨ ਲਿਖਾਇਆ ਸੀ ਕਿਉਂਕਿ ਉਦੋਂ ਕੋਈ ਕਲੀਅਰ ਨਹੀਂ ਸੀਗਾ ਵੀ ਕੀ ਹੋਇਆ ਇਹ ਜਾਪਦਾ ਕਿ ਐਕਸੀਡੈਂਟ ਹੋਇਆ ਲੱਗਦਾ ਸੀਗਾ ਜੋ ਪਹਿਲੀ ਮੈਨੇ ਦੇਖਿਆ ਉਸ ਨੂੰ ਉਸ ਤੋਂ ਬਾਅਦ ਇਹ ਤੇ ਟੈਕਨੀਕਲ ਤੌਰ ਤੇ ਤਫਤੀਸ਼ ਕਰਨ ਲਈ ਦੇਗੀ ਮਾ ਜੋ ਅਸਿਸਟੈਂਟ ਸਾਹਿਬ پولیسੇ ਕਰਨਾਨਾ ਦੇ ਦਿਸਾ ਨਿਰਦੇਸ਼ ਦੇ ਉੱਤੇ ਤੇ ਉਹਦੇ ਵਿੱਚ ਐਸਪੀ ਸਾਹਿਬ ਤੇ ਆਪਣਾ ਚੌਕੀਚਾਰ ਡੱਲਾ ਇਹਨਾਂ ਨੇ ਆਪਣੇ ਟੈਕਨੀਕਲ ਦੇ ਤੌਰ ਤੇ ਇਹਨੂੰ ਟ੍ਰੇਸ ਕਰਨ ਵਾਸਤੇ ਜਿਹੜਾ ਇੱਕ ਜੋ ਹੋਇਆ ਸੀਗਾ ਸੋਰਸ ਲਾਇਆ ਤੇ ਆ ਉਹਦੇ ਆਧਾਰ ਤੇ ਇੱਥੇ ਤੱਕ ਪਹੁੰਚੇ ਕਿ ਜਿਹੜਾ ਇਹਦਾ ਮਰਡਰ ਹੋਇਆ ਜੋ ਇਸ ਬੰਦਾ ਜਿਹੜਾ ਸੀਗਾ ਮਰਨਾਲਾ ਜਿਹੜਾ ਗਗਰਚਨ ਸਿੰਘ ਸੀਗਾ ਇਹ ਆਪਣੀ ਲੜਕੀ ਇਹਦੀ ਇੱਥੇ ਗਈ ਹੋਈ ਹੈ ਆਪਣਾ ਸਲਾਣਾ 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 ਹੈਗਾ ਜਿੱਥੇ ਕੀ ਕਹਿੰਦੇ ਆਪਣਾ ਅਮਰੋਥਣੇ ਚ ਉੱਥੇ ਵੇਖੀ ਹੋਈ ਹੈ ਤੇ ਉੱਥੇ ਇਹ ਇਹ ਗਏ ਸੀ ਕਿ ਤੇ ਜਿਹੜਾ ਮਰਨ ਵਾਲਾ ਬੰਦਾ ਵੀ ਉਹਨਾਂ ਆਪਸ ਚ ਉਹਨਾਂ ਦਾ ਪਹਿਲਾਂ ਮਿਲਬਰਤਨ ਸੀਗਾ ਉੱਥੇ ਜਾ ਕੇ ਇਹ ਆਪਸ ਇਕੱਠੇ ਦਾਰੂ ਪੀਦੇ ਸੀ ਤੇ ਇਹਨੇ ਜਿਹੜਾ ਮਰਨ ਵਾਲਾ ਇਹਨੇ ਉਹ ਲੜਕੇ ਜਿਹੜਾ ਆਪਣਾ ਕਿਊਜ਼ਡ ਹੈ ਉਹਨੂੰ ਕਿਹਾ ਕਿ ਤੇਰੀ ਲੜਕੀ ਜਿਹੜੀ ਵਿਧਵਾ ਹੈ ਉਹਦਾ ਮੈਨੂੰ ਮੇਰੇ ਘਰੇ ਬਿਠਾ ਦੇ ਕਿਉਂਕਿ ਮੇਰੇ ਕੋਲ ਦੋ ਕੱਲੇ ਜ਼ਮੀਨ ਹੈਗੀ ਹੈ ਇਸ ਗੱਲ ਦੀ ਉਹਨੇ ਰੰਜਿਸ਼ ਰੱਖੀ ਉਹਨੇ ਪਹਿਲਾਂ ਪਲਾਨ ਕਰ ਲਿਆ ਇਹਨੂੰ ਮਾਰਨ ਵਾਸਤੇ ਉਹਨੇ ਇਹਨੂੰ ਇੱਥੇ ਧੌਲਰਾ ਪੁਲ ਤੇ ਬੁਲਾ ਲਿਆ ਸੋਨਾਪੁਰ ਤੇ ਬੁਲਾ ਕੇ ਇਕੱਠੇ ਨੇ ਪਹਿਲਾਂ ਸ਼ਰਾਬ ਕੀਤੀ ਸ਼ਰਾਬ ਪੀਣ ਤੋਂ ਬਾਅਦ ਇਹਨੂੰ ਲੈ ਕੇ ਚੱਲਦਾ ਸੀ ਜਿੱਥੇ ਜਟਸੰਭ ਗੁਰਦਸੇਬ ਸਾਹਿਬ ਦਾ ਰੋਡ ਹੈ ਉੱਥੇ ਲਿਜਾ ਕੇ ਇਹਨੂੰ ਜਦਾ ਸ਼ਰਾਬ ਜਿੰਗਾ ਚ ਉਹਤੇ ਸਿੜਤਾ ਤੇ ਨਾਲ ਇਹਦੇ ਸਿਰ 'ਚ ਇੱਟਾਂ ਨਾਲ ਮਾਰ ਕਰਕੇ ਉੱਥੋਂ ਭੱਜ ਗਿਆ ਜੋ ਜੋ ਸਵੇਰੇ ਪੁਲਿਸ ਨੂੰ ਲਾਂਚ ਰਭੀ ਉਸ ਤੋਂ ਬਾਅਦ ਇੱਕ ਇਹ ਕਹਿੰਦੇ ਆ ਅਸੀਂ ਪਰਚਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਤਫ਼ਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਜਿਸ 300 ਜਿਹੜਾ ਹੈਗਾ 103 ਦਾ ਮਤਲਬ ਕਰਕੇ ਜੋਨ ਵਿੱਚ ਤੇ ਉਹਨੂੰ ਅਰੈਸਟ ਕੀਤਾ ਦੋਸ਼ੀ ਨੂੰ ਰ ਅਜੇ ਪੇਸ਼ਦਾਨ ਕੀਤਾ ਗਿਆ ਸੀਗਾ ਤੇ ਉਹਨੂੰ ਸਾਡੇ ਕੋਲ 2 ਦਿਨ ਦਾ ਪੋਸਟ ਮਾਰ ਤੇ ਆ ਉਸ ਤੋਂ ਹੋਰ ਵੀ ਜਿਹੜੇ ਕਲਾਸੀ ਹੋਣਗੇ ਉਸ ਪਨਾਬ ਅਗਲੀ ਕਾਰਵਾਈ ਅਮਲ ਜਿੰਦਾ ਲੇਜੂਗੀ ਨਹੀਂ આરોપી ਦੇ ਕੋਈ ਪਰਿਵਾਰਕ ਮੈਂਬਰਾਂ ਨਾਲ ਵੀ ਕੋਈ ਸਬੰਧ ਹੈ ਜੀ ਤਕਿਉਂ ਅਸੀਂ ਜਿਹੜਾ ਰੋਪੀਆ ਅਦੀ ਬਹੁਤ ਪੁੱਛ ਕਾਲੇ ਅਸੀਂ ਰੈਸਟ ਪਈ ਹੈ ਜਿਹਨੂੰ ਪੁਸ਼ੀਆ ਸਾਹਮਣੇ ਆਈ ਤੁਹਾਨੂੰ ਦੱਸਤਾ ਹੈ ਇਸ ਤੋਂ ਬਾਅਦ ਜਿੰਨਾ ਹੋਰ ਅਸੀਂ ਤਵਦੀਸ਼ ਦੇ ਦੌਰਾਨ ਗੱਲਾਂ ਸਾਹਮਣੇ ਆਉਣ ਗਿਆ ਉਹਨੂੰ ਫਿਰ ਉਹਨੂੰ ਫਿਰ ਅਸੀਂ ਤੁਹਾਨੂੰ ਬਾਅਦ ਫਿਰ ਡਿਟੇਲ ਦੱਸ ਦਾਂਗੇ ਜੇ ਕੋਈ ਜਿਹੜੀ ਨਵੀਂ ਗੱਲ ਸਮਝ ਆਈ ਵੀ ਉਹਦੇ ਕਿਹਦੇ ਨਾਲ ਸੰਬੰਧ ਸੀ ਕਿ ਗੱਲਬਾਤ ਹੋ ਵਿੱਚ ਸੀਗੀ ਉਹਦੇ ਬਾਰੇ ਫਿਰ ਹੋਰ ਕਲਾਸਾ ਕਰਾਂਗੇ ਸਰ ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ ਇਹ 2 ਦਿਨ ਦਾ ਰਿਮਾਂਡ ਮਿਲਿਆ ਸਾਨੂੰ ਇਹ ਤਾਂ ਸਰ ਤੁਹਾਨੂੰ ਵੇਖਣਾ ਸੈਟ ਪਰ ਸ਼ੱਕਲੀ ਇਹਦੇ ਚ ਦੇਖੋ ਐਂਟਰੀ ਸੀਗਾ ਉਹ ਡੈੱਡ ਬੋਡੀ ਬਣੀ ਸੀ ਉੱਤੇ ਅਸੀਂ ਪਰਚਾ ਦਰਜ ਕੀਤਾ ਸੀ ਅਨਟਰੇਸ ਇਸ ਉਹਨੂੰ ਕੇਸ ਉਹ ਕੇਸ ਕਰਨ ਵਾਸਤੇ ਅਸੀਂ ਆਪਣੀ ਜੋ ਪੁਲਿਸ ਕੋਲੇ ਟੈਕਨੀਕਾ ਹੁੰਦੀ ਆ ਉਹਦੀ ਵਰਤੋਂ ਕੀਤੀ ਕਿ ਵੀ ਜੇ ਜੇ ਐਕਚੁਅਲ ਆਪਣਾ ਐਕਸੀਡੈਂਟ ਹੋਇਆ ਤਾਂ ਫਿਰ ਉਸ ਹਾਵਣਾ ਵੀ ਲੱਗਣਾ ਚਾਹੀਦਾ ਸੀ ਕਿ ਕੀ ਹੋਇਆ ਅਸੀਂ ਫਿਰ ਇਹਨਾਂ ਦੇ ਨੇੜੇ ਕਿਉਂਕਿ ਇਹ ਬੰਦਾ ਰਾਤ ਨੂੰ ਘਰੇ ਨਹੀਂ ਗਿਆ ਸੀਗਾ ਇਹਨਾਂ ਦੇ ਘਰਦਿਆਂ ਨੇ ਇਤਲਾਬ ਨਹੀਂ ਦਿੱਤੀ ਸੀ ਜਦੋਂ ਸਵੇਰੇ ਆਏ ਉਹ ਕਹਿੰਦੇ ਵੀ ਸਵੇਰੇ ਇਹ ਗੁਰਦੁਆਰਾ ਸਾਹਿਬ ਜਾਂਦਾ ਡੇਲੀ ਪੰਜਵੇਂ ਗੁਰਦੁਆਰਾ ਸਾਹਿਬ ਹੋਣਾ ਸੀਗਾ ਬਟ ਹੁਣ ਜਦੋਂ ਗੱਲ ਸਾਹਮਣੇ ਆਈ ਕਿ ਇਹ ਤਾਂ ਰਾਤ ਨੂੰ ਹੀ ਹੈਣੀ ਸੀਗਾ ਯਾ ਪੜ੍ਹ ਆ ਰਹੀ। ਉਸ ਦੇ ਆਧਾਰ ਤੇ ਅਸੀਂ ਇਹਨਾਂ ਦੇ ਆਸ-ਪਾਸ ਪਰਿਵਾਰ ਦੇ ਮੈਂਬਰਾਂ ਦੇ ਹੋਰ ਜਿਹੜੇ ਆ ਇਹਦੇ ਫੋਨ ਦੀ ਕਾਲ ਜਿਹੜੀ ਘੜਾਈ ਵੀ ਇਹ ਲਾਸਟ ਈਅਰ ਆ ਗੱਲ ਹੋਈ ਸੀ ਕਿਵੇਂ ਹੋਇਆ ਸੀ ਇੱਥੇ। ਉਹਦੇ ਆਧਾਰ ਤੇ ਅਸੀਂ ਜਿਹੜਾ ਟੈਕਨੀਕਲ ਜਿਹੜੀ ਸਪੋਰਟ ਲੈ ਕੇ ਤੇ ਇੱਥੇ ਪਹੁੰਚੇ ਤੇ ਦੋਸ਼ੀ ਤੱਕ ਪਹੁੰਚ ਕੇ ਉਹਨਾਂ ਵਸਤੀ ਤੇ ਸਰ ਕੰਨੈਕਟ ਸੀ ਜਾਂ ਕੋਈ ਹੋਰ ਵੀ ਨਾਲ ਜਾਪਦਾ ਸੀ। ਨਹੀਂ ਇਕੱਲਾ ਹੀ ਸੀਗਾ ਜੀ ਇਹਨੇ ਹੁਣ ਤੱਕ ਕਨਫੈਕਸ਼ਨ ਸਾਡੇ ਕੋਲ ਸਿਰਹੀ ਕੀਤਾ ਕਿ ਮੈਂ ਇਕੱਲਾ ਹੀ ਸੀਗਾ ਮੈਂ ਇਹ ਸਾਰੇ ਵਾਕਿਆ ਨੂੰ ਅਨੁਭਵ ਦਿੱਤਾ। ਤੇ ਫਿਰ ਵੀ ਹੁਣ ਸਾਡੇ ਕੋਲ ਦੋ ਦਿਨ ਦਾ ਰਿਮਾਰਡ ਤੇ ਹੈ ਜੇ ਕੋਈ ਹੋਰ ਗੱਲ ਨਿਕਲਦੀ ਹੈ ਦਰੋਹਨੇ ਪੁੱਛ ਕੇ ਉਹਦੇ ਬਾਰੇ ਤੁਹਾਨੂੰ ਬੇ ਦੱਸਿਆ ਜਾਵੇ ਠੀਕ ਹੈ